ਉਹ ਮੈਨੂੰ ਲੱਗਦਾ ਯਾਰ ਉਹਨੇ ਤਾਂ ਕੀ ਕੀਤਾ ਹੋਊਗਾ।
ਨਾ ਉਸਤਾਦ, ਚੱਕ ਤੇ ਹੂੰ, ਮੇਰੀ ਚੱਕ ਦਾ ਬੜੀ ਭੈੜੀ ਐ, ਲੱਖਾਂ ਘਰ ਪੱਟਿਆ ਮੈਂ, ਚੱਕ ਦੇ ਦੇ ਕੀ।
ਓਏ ਉਹ ਤਾਂ ਮੈਨੂੰ ਪਤਾ, ਮੇਰਾ ਵੀ ਤੂੰ ਹੀ ਪੱਟਿਆ।
ਬਸ ਫਿਰ ਤੈਨੂੰ ਪਤਾ ਹੀ ਐ ਫਿਰ।
ਉਹ ਰੌਲਾ ਨਹੀਂ ਪੈਂਦਾ ਪਿੰਡ 'ਚ ਫਿਰ? ਓਏ ਆ ਆਉਂਦਾ, ਓਏ ਆ ਆਉਂਦਾ।
ਰੌਲਾ ਹੋਇਆ ਆ ਗਿਆ
ਚੁੱਪ ਕਰ, ਚੁੱਪ, ਪੁੱਛੀਏ।
ਰਾਮ ਨੂੰ ਲਈ ਜਾਂਦਾ ਨਾਲ।
ਹਾਂ, ਉਹ ਕਿਰਚ ਕਿਵੇਂ ਆ?
ਮੈਂ ਕਿਹਾ ਚਾ
ਬੜਾ ਚੌੜਾ ਜਿਹਾ ਹੋ ਕੇ ਤੁਰਿਆ ਆਉਣਾ ਓਏ।
ਚੌੜਾ ਤਾਂ ਹੋਣਾ ਹੀ ਹੈ ਫਿਰ, ਦੇਤੀ ਧੜੇਸੜੀ ਜਾ ਕੇ।
ਕਿਉਂ ਕਿਉਂ ਕਿਹਾ ਸੀ ਨਾ ਮੈਂ, ਮੈਨੂੰ ਇਹ ਤਾਂ ਭਰੋਸਾ ਸੀ।
ਉਹ ਲੱਤ ਤੋੜਤੀ ਓਏ।
ਓਏ ਲੱਤ ਕਿਹੜੀ ਭਰਾਵਾ,
ਹਾਂ,
ਮੈਂ ਤਾਂ ਜਾਨੋਂ ਹੀ ਮਾਰਤੀ ਉਹ।
ਉਹ ਭੈਣ ਦੇ ਹੁਣ ਅਸੀਂ ਨਹੀਂ ਭਰਾਵਾ, ਜੇਲ੍ਹ ਚ ਜਾਊਗੇ ਤਾਂ ਯਾਰ।
ਉਹ ਭੈਣ ਦਾ ਮਾਮਿਆ ਤੇਰੀ ਤੇ ਤੇ- ਹਾਂ, ਤੇ ਤੈਨੂੰ ਮਾਰਨ ਨੂੰ ਕਿਹਨੇ ਆਖਿਆ ਸੀ ਓਏ?
ਭਾਈ
ਤੈਨੂੰ ਆਖਿਆ ਲੱਤ ਬਾਂਹ ਤੋੜਦੀ।
ਉਹ ਭਰਾਵਾ ਤੁਹਾਨੂੰ ਪਤਾ ਹੈ ਫਿਰ ਬਦਮਾਸ਼ ਬੰਦੇ ਨੂੰ ਗੁੱਸਾ ਤਾਂ ਆ ਹੀ ਜਾਂਦਾ ਹੈਗਾ।
ਉਸਤਾਦ ਇਹ ਝੁੱਗਾ ਤਾਂ ਇਹਦਾ ਪਾਟੇ ਲੱਗਦਾ ਇੱਥੋਂ ਕੱਛਾਂ ਚੋਂ।
ਓਏ ਓਏ ਐ ਤਾਂ ਉਹ ਜਾਣ ਦੀ ਤਕੜੀ ਆ, ਮੈਨੂੰ ਧੱਕਾ ਮਾਰਿਆ ਸੀਗਾ ਮਾੜਾ ਮੋਟਾ, ਮੋਢਾ ਜਾਂ ਲੈ ਗਿਆ ਇਹ ਤਾਂ।
ਉਹ ਜਾਨੋਂ ਮਾਰਨ ਨੂੰ ਤਾਂ ਨਹੀਂ ਤੈਨੂੰ ਕਿਹਾ ਸੀ,
ਉਹ ਤੇਰੀ ਉਂਗਲ ਮ- ਕੰਜਰਾ, ਤੈਨੂੰ ਆਖਿਆ ਵੀਹ ਵਾਰੀ ਅਜੇ ਕੰਮ ਨਾ ਕਰਿਆ ਕਰ।
ਪਰ ਮੈਨੂੰ ਕੀ ਪਤਾ ਵੀ ਮਾਰ ਦੂਗਾ ਇਹ।
ਉਹ ਤੂੰ ਕਿਉਂ ਮਾਰਤੀ ਓਏ? ਲੱਤ ਲੁੱਤ ਤੋੜ ਦਿੰਦਾ।
ਉਹ ਉਹ ਭਰਾਵਾ ਗੁੱਸੇ 'ਚ ਕਾਬੂ ਨਹੀਂ ਹੋਇਆ, ਮੈਂ ਕੀ ਕਰਾਂ। ਮੇਰੀ ਗੱਲ ਸੁਣੋ, ਹੁਣ ਮਾੜਾ ਜਿਹਾ ਨਾ ਤੁਸੀਂ ਥਾਣੇ ਠੂਣੇ 'ਚ
ਹਾਂ,
ਤੂੰ ਮੇਰੀ ਗੱਲ ਸੁਣ, ਮੈਂ ਤੈਨੂੰ ਸਕੀਮ ਦੱਸ, ਤੂੰ ਜੇਲ੍ਹ ਚ ਵਗ ਜਾ, ਰੋਟੀ ਲੈ ਕੇ ਅਸੀਂ ਆ ਜਾ ਕਰਾਂ।
ਸਾਂਭ ਲਿਓ। ਨਾ ਭਰਾਵਾ ਐ ਨਹੀਂ ਐ ਤਾਂ ਫਿਰ ਮੈਂ ਸੋਡਾ ਨਾ ਲੈ ਜੂਗਾ।
ਸਾਡਾ ਨਾਂ ਨਾ ਧਰਤੀ ਭਰਾਵਾ।
ਉਹ ਗੱਲ ਸੁਣ ਲਾ ਓਏ, ਬਕਵਾਸ ਮਾਰਦਾ ਕਿਰਚਾ ਇਹ, ਮਾਰਤਾ ਤਾਂ ਮਾਰਤਾ ਯਾਰ, ਕੁਝ ਨਹੀਂ ਹੁੰਦਾ।
ਵੀ ਤੁਸੀਂ ਮੈਨੂੰ ਭੜਕਾਇਆ ਸੀਗਾ। ਹਾਂ
ਮੈਂ ਵੀ ਮਾਰੀ ਊਂ ਕੰਜਰ ਦੇ ਘਰ ਵਾਲੀ ਨਹੀਂ ਮਾਰਦੇ ਹੁੰਦੇ, ਬਾਹਰ ਬੰਦਾ ਮਾਰਦੇ ਹੁੰਦੇ ਆ।
ਸਾਹ ਮੈਂ ਤਾਂ
ਉਹ ਭਰਾਵਾ ਮੈਨੂੰ ਕੀ ਪਤਾ ਸੀਗਾ ਹੁਣ, ਓਏ ਆਖੀ ਜਾਨਾ ਗੁੱਸੇ ਤੇ ਕਾਬੂ ਨਹੀਂ ਰਿਹਾ।
ਬਾਕੀ ਸੁਣਨੇ, ਬੁੜੀ ਮਾਰਤੀ, ਬੁੜੀ ਦਾ ਕਤਲ ਵੀ ਵੱਡਾ ਪਊ ਤੇ।
ਓਏ ਬਹਿ ਜਾ ਹੁਣ, ਉਹਨੂੰ ਡਰਾਈ ਜਾਂਦਾ ਆਪਦੇ ਮਾਸੜ ਨੂੰ।
ਉਹ ਮੈਨੂੰ ਤੇਰਾ ਕਤਲ ਕਰਨਾ ਪੈ ਜੂਗਾ ਓਏ, ਚੁੱਪ ਕਰ ਇਹਨੂੰ।
ਮੇਰਾ ਨਾਂ ਨਾ ਤਾਂ ਇਹਨੂੰ ਕਹਿ ਦੇ।
ਨਹੀਂ ਤਰਦਾ ਉਹ, ਕੋਈ ਨਾ ਕਿਰਚਾ, ਤੇਰਾ ਬਾਈ ਖੜਾ, ਪਰ ਕੰਮ ਤੂੰ ਮਰਦਾਂ ਵਾਲਾ ਹੀ ਕੀਤਾ
ਇਹ ਤਾਂ ਹੈ ਬਾਈ, ਬਾਈ ਬਣ ਕੇ ਐਂ ਕਰੀ, ਤੇਰੀ ਤਾਂ ਭਰਾਵਾ ਥਾਣੇ ਠੂਣੇ 'ਚ ਜਾਣ ਪਛਾਣ ਹੋਊਗੀ।
ਹੈਂ। ਹਾਂ,
ਬਾਈ ਬਣ ਕੇ ਮੇਰੇ ਤੇ ਕੇਸ ਨਾ ਪੈਣ ਦੇ, ਪੈਸੇ ਪੂਸੇ ਜਿੰਨੇ ਮਰਜ਼ੀ ਲੱਗ ਜਾਣ, ਮੈਂ ਤਾਂ ਬੱਕਰੀਆਂ ਦਾ ਸਾਰਾ ਮਾਲ ਵੇਚ ਦੂੰ ਬਾਈ, ਬਾਈ ਬਣ ਕੇ।
ਉਹ ਮਹਾ ਕਿਰਚਾ ਯਾਰ, ਤੂੰ ਮੇਰੀ ਛਤਰ ਛਾਇਆ ਚ ਆ ਗਿਆ। ਕੁੰਡਾ ਬੈਲੀ ਐਵੇਂ ਨਹੀਂ ਕਹਿੰਦੇ। ਹੁਣੇ ਐਸਐਸਪੀ ਨੂੰ ਫੋਨ ਕਰਕੇ ਤੇਰਾ ਮਾਫ ਕਰਾ ਦਵਾਂਗੇ ਯਾਰ।
ਨਾਲੇ ਇੱਕ ਗੱਲ ਹੋਰ ਆ ਬਾਈ, ਜੇ ਕਿਸੇ ਨੇ ਪੁਲਿਸ ਪਾਸ ਵਾਲੇ ਨੇ ਪੁੱਛਿਆ ਜਾਂ ਆਂਢੀ ਗੁਆਂਢੀ ਨੇ ਪੁੱਛਿਆ, ਕਹਿ ਦਿਓ ਕਿਰਚ ਤਾਂ ਮਾਲ ਚਾਰੀ ਜਾਂਦਾ ਸੀਗਾ, ਐ ਨਾ ਦੱਸਿਓ ਵੀ ਘਰੇ ਸੀਗਾ।
ਹਾਂ,
ਅਸੀਂ ਕਿਉਂ ਕਹਾਂਗੇ, ਅਸੀਂ ਫਸਾਂਗੇ ਯਾਰ।
ਉਹ ਨਹੀਂ ਨਹੀਂ, ਕੁਛ ਨਹੀਂ ਕਹਿੰਦੇ, ਇਹ ਤਾਂ ਮੋਕ ਮਾਰਦਾ, ਵਿੱਚ ਹੀ ਟੱਟੀ ਕਰ ਲੈਂਦਾ ਇਹ ਤਾਂ, ਜੇ ਲੜਾਈ ਲੜੂਈ ਹੋ ਜੇ।
ਹੋਰ ਉਹ ਤਾਂ ਡਰਪੋਕ ਹੈ ਤਾਂ ਸਿਰੇ ਦਾ।
ਹਾਂ ਹਾਂ,
ਡਰਪੋਕ ਕੀ ਥਾਣੇਦਾਰ ਹੈ ਤਾਂ ਆਪਾਂ ਨੂੰ ਮੂੰਹ ਤੇ ਪਾ ਲੈਣਗੇ।
ਉਹ ਨਹੀਂ ਪਾਉਂਦਾ ਯਾਰ, ਮੇਰੀ ਗੱਲ ਆ ਉਹਦੇ ਨਾਲ।
ਆਹ ਬਾਈ ਦਲੇਰ ਆ ਬਾਈ ਯਾਰ, ਤੂੰ ਇਹਨੂੰ ਨਾਲ ਨਾ ਰੱਖਿਆ ਕਰ ਯਾਰ।
ਹਾਂ, ਮੈਂ ਇਹਨੂੰ ਹਟਾਊਂਗਾ, ਇਹ ਤਾਂ ਮਰੀ ਜਾਂਦਾ। ਤੂੰ ਐ ਸੋ ਕਿੱਥੇ ਮਾਰੀ ਡਾਂਗ ਤੂੰ?
ਹੋਰ ਮੈਂ ਤਾਂ ਭਰਾਵਾ ਪਹਿਲਾਂ ਤਾਂ ਮੌਰਾਂ ਚ ਮਾਰੀ, ਫੇਰ ਉਹਦੇ ਗਿੱਟੇ ਭੰਨੇ,
ਹਾਂ ਹਾਂ,
ਓਹੋ
ਫੇਰ ਵੀ ਬੋਲਣੋਂ ਨਹੀਂ ਹਟੀ। ਜਦੋਂ ਬੋਲੀ ਗਈ ਬੋਲੀ ਗਈ, ਇੱਥੋਂ ਦਾ ਭਰਾਵਾ ਪੁੜਪੜੀ ਚ ਵੱਜੀ ਡਾਂਗ ਉਹਦੇ।
ਹਾਂ ਹਾਂ, ਯਾਰ
ਨਸਾਲ ਸਿੱਟਤੀ।
ਉਹ ਤੜਫਦੀ ਸੀ ਓਏ।
ਟੱਪਦੀ ਕੀ ਬਈ, ਇੱਕ ਡਾਂਗ ਨਾਲ ਹੀ ਜਾਨ ਕੱਟਤੀ ਉਹਦੀ।
ਉਹ ਮੈਂ ਕੰਜਰ ਦੇ ਨੂੰ ਆਖਿਆ ਮਗਰੀ ਚੱਲ ਵੜਦੇ ਆ, ਉਹਦੇ ਖੜ ਗਿਆ ਇੱਥੇ।
ਹੁਣ ਸੰਸਕਾਰ ਕਰਿਆ ਕਿ ਕਰਕੇ ਆਉਣਗੇ ਆਈਏ ਅਸੀਂ?
ਓਏ ਸੰਸਕਾਰ ਕਿਹੜਾ, ਮੈਂ ਤਾਂ ਮਾਲ ਝਾੜ ਕੇ ਆਉਣਾ। ਉਹ ਮੈਨੂੰ ਤਾਂ ਤੁਸੀਂ ਖਬਰ ਖੋਬਰ ਦਵਾ ਦਿਓ ਵੀ ਭਾਈ ਤੇਰੇ ਘਰ ਵਾਲੀ ਮਰ ਗਈ ਤੇ ਤੂੰ ਆ ਜਾ, ਫੇਰ ਹੀ ਲੋਕਾਂ ਨੂੰ ਪਤਾ ਲੱਗੂਗਾ ਵੀ ਇਹ ਤਾਂ ਮਾਲ ਚਾਰਦਾ ਸੀ।
ਉਹ ਆਏ ਉਹ ਜਿਹੜੀ ਲਾਸ਼ ਆ ਮਾੜੀ ਮੋਟੀ ਰਫਾ ਦਫਾ ਕਰਦੇ, ਉੱਥੇ ਤੇਰੇ ਨਿਸ਼ਾਨ ਹੋਣਗੇ ਸੋਟੀ ਦੇ,
ਉਹ ਸੋਟੀ ਸਾਟੀ ਨੂੰ ਕੁਛ ਨਹੀਂ
ਉਹ ਬਹਿ ਜਾ ਓਏ,
ਜਾਂ ਸੋਟੀ ਲੁਕੋ ਦੇ।
ਹੁੰਦਾ। ਉਹ ਸੋਟੀ ਤਾਂ ਮੈਂ ਉੱਥੇ ਹੀ ਸਿੱਟਿਆ ਆਊਂਗਾ ਕਿਤੇ।
ਉਹ ਕੋਈ ਨਾ ਕੁੰਡੇ ਸਿੱਟੇ ਹੀ ਸੂਟੀ ਤਾਂ ਕਿੱਥੇ ਮਰਜੀ, ਹੁਣ ਸੂਟੀ ਨੂੰ ਮੁੱਦਾ ਗਾਇਬ ਕਰ ਦੇ ਤੇ ਮੈਂ ਦੇਖਦਾ ਜਾ ਕੇ।
ਠੀਕ ਹੈ
ਸਰ ਪਹਿਲਾਂ ਕੱਲਿਆ ਜਾ ਕੇ ਦੇਖਦੇ ਹਾਂ ਅਸੀਂ, ਫੇਰ ਅਸੀਂ ਆਪੇ ਸਰਪੰਚ ਨੂੰ ਲੈ ਜਾਵਾਂਗੇ, ਕਹਿ ਦੇਵਾਂਗੇ ਡਿੱਗ ਪਈ ਕੋਠੇ ਤੋਂ।
ਠੀਕ ਹੈ, ਹਾਂ ਬਾਈ ਬਣ ਕੇ ਤੇਰੇ ਸਾਰੇ ਹੈਗਾ।
ਉਹ ਮਹਾ ਫਿਕਰੀ ਨਾ।
ਜੇ ਤੈਨੂੰ ਬਾਹਲਾ ਡਰ ਡੁਰ ਲੱਗਦਾ ਰਿਸ਼ਤੇਦਾਰੀ ਚ ਟਲ ਟੁਲ ਜਾ।
ਉਹ ਨਾ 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 ਨਾ, ਐ ਜਿਹਾ ਕੰਮ ਨਾ ਕਰੀ, ਪੁਲਿਸ ਨੂੰ ਸ਼ੱਕ। ਤੈਨੂੰ ਬੈਲੀਆਂ ਵਾਲੇ ਗੁਣ ਹੀ ਨਹੀਂ ਪਤਾ ਓਏ। ਕਿਤੇ ਜਾਣ ਦੀ ਲੋੜ ਨਹੀਂ, ਮਾਲ ਚਾਰ ਜਿੰਨੇ ਚਿਰ ਕੁੰਡਾ ਬੈਠਾ।
ਹਾਂ ਬਾਈ, ਮੈਂ ਤਾਂ ਬਸ ਤੇਰੇ ਬਚਾਉਣ ਦੇ ਹੀ ਆ ਬਾਈ, ਬਸ ਸਾਹ ਦੀ ਬਾਈ ਬਣ ਕੇ।
ਮਹਾ ਬਚਾ ਲਿਆ ਤੈਨੂੰ, ਜਾ ਭੱਜ ਜਾ। ਕੰਜਰ ਦਿਆ ਤੇਰੀ ਚੱਕ ਨੇ ਤਾਂ ਬੜਾ ਵੱਡਾ ਕੰਮ ਕਰਤਾ।
ਉਹ ਮੈਨੂੰ ਕੀ ਪਤਾ ਸੀ ਇਹਨਾਂ ਸੀਰੀਅਸ ਲੈ ਜੂ ਇਹ।
ਭੈਣ ਦਾ ਅੱਗੇ ਜੋ ਹੀ ਮਾਰਤੀ ਓਏ, ਇੰਨੀ ਸੋਹਣੀ ਸੀ ਓਏ।
ਹੋਰ ਕਹਿੰਦਾ ਮਾੜੀ ਬੈੜਾ ਬੋਲਦੀ ਸੀ, ਹੁਣ ਤਾਂ ਵਧੀਆ ਸੀ ਵਿਚਾਰੀ।
ਤੇਰਾ ਤਾਂ ਹੁਣ ਖਹਿੜਾ ਛੁੱਟ ਗਿਆ, ਤੂੰ ਹੁਣ ਰਹਿ ਗਈ ਇਕੱਲੀ ਤਾਈ ਜੀ, ਤੇ ਉਹਦਾ ਵੀ ਕੰਡਾ ਤੂੰ ਹੀ ਕਢਾਵਾਂਗੇ।
ਇਹ ਤਾਂ ਪਹਿਲੀ ਹਾਬਲੇ ਫਿਰਦਾਗਾ।
ਓਏ ਹੱਬਲੇ ਹੱਬਲੇ ਨੀ, ਇੱਕ ਮਾਰਦੇ ਦੋ ਮਾਰਦੇ ਸਜ਼ਾ ਬਰਾਬਰ ਆ।
ਤੂੰ ਮੇਰੀ ਗੱਲ ਸੁਣ, ਮੈਂ ਤਾਂ ਟਲਦਾ ਪਿੰਡੋਂ ਤੇਰਾ ਕੀ ਪਤਾ।
ਹਾਂ ਓਏ ਬਹਿ ਜਾ ਬਹਿ ਜਾ, ਤੂੰ ਤਿੰਨ ਚ ਨਹੀਂ ਤੇਰਾਂ ਚ ਦੀ ਪਹਿਲੇ ਹੀ ਪਜਾਮਾ ਲਵੇੜੀ ਫਿਰਦਾ।
ਉਹ ਐ ਆ ਪੁਲਿਸ ਵਾਲਿਆਂ ਦਾ ਆਪਾਂ ਪੰਜ ਸੌ ਰੁਪਏ ਦੇਣਾ, ਪਿਛਲੀ ਵਾਰ ਆਪਾਂ ਧਾਰ ਕਰਕੇ ਆਏ ਸੀ ਜਦੋਂ ਦਾਰੂ ਫੜੀ ਗਈ ਸੀ।
ਇੱਕ ਤਾਂ ਕੰਜਰ ਦਾ ਬੈਲ ਪੁਣੇ ਤੋਂ ਜਮਾ ਮੰਗਤਾ ਪੁਣਾ ਬਣਾ ਦਿੰਦਾ। ਚੱਲ ਮੇਰੇ ਨਾਲ ਦੇਖੀ ਉਹਦਾ ਗੇਜੋ ਦਾ ਕੀ ਬਣਿਆ, ਐਵੇਂ ਇੱਥੇ ਭਕਾਈ ਮਰੀ ਜਾਂਦਾ।
ਉਹਨਾਂ ਦਾ ਉਹਨਾਂ ਦਾ ਯਾਦ ਆ ਸਾਰਾ ਕੁਝ।
ਓਏ ਆਪਦੀ ਜ਼ਬਾਨ ਬੱਸ 'ਚ ਰੱਖੀ, ਐਵੇਂ ਨਾ ਪਿੰਡ 'ਚ ਭਕਾਈ ਮਾਰਦਾ ਫਿਰੀ, ਕਿਰਚ ਨੇ ਮਾਰਤੀ ਕਿਰਚ ਨੇ, ਤੇਰਾ ਨਾਂ ਆਊ, ਉਂਗਲਾਂ ਤੂੰ ਲਾਈਆਂ।
ਮੈਂ ਤਾਂ ਮਾਰਦਾ ਨਹੀਂ, ਮਾਰਦਾ ਨਹੀਂ ਨਾ ਨਾਲ ਤੂੰ ਵਿੱਚ ਲਾਈਆਂ ਉਂਗਲਾਂ ਮੁੱਕਰ ਜਾ ਬਾਹਰ ਯਾਰ।
ਮੈਂ ਤਾਂ ਉਹੀ ਨਹੀਂ ਲਾਉਂਦਾ ਇਹ ਜੇ ਕੁੱਤੇ ਕੰਮ, ਮੈਂ ਕਤਲ ਆਪ ਕਰਦਾ।
ਆ ਕਾਹਦੀ ਜਾਰੀ ਹੈ ਤੇਰੀ, ਥੁੱਕਦਾ ਇਹ ਜੀ ਦਾਰੀ ਜਾਰੀ ਤੇ ਤੇਰੀ ਤੇ। ਮੈਂ
ਉਹ ਤੂੰ ਤੁਰ ਪਾ, ਤੂੰ ਆਪਦੀ ਭਕਾਈ ਦੀ ਬੱਸ 'ਚ ਰੱਖੀ ਬਸ। ਚੱਲ ਦੇਖ ਗੇਜੋ ਨੂੰ ਮੂਹਰੇ ਲੱਗ ਕੇ ਦੇਖ।
ਮੈਂ ਤੂੰ ਲੱਗ ਮੂਰੇ, ਤੂੰ ਉਸਤਾਦ ਆ।
ਓਏ ਅੱਜ ਤਾਂ ਤੈਨੂੰ ਮੌਕਾ ਦਿੰਨਾ ਮੈਂ ਲੱਗ।
ਨਾ ਉਸਤਾਦ, ਮੈਂ ਅੱਜ ਮਾੜਾ ਜਿਹਾ ਡਰਿਆ ਜਿਹਾ ਪਿਆ। ਚਲੋ
ਹਾਂ ਹੀ ਮੈਂ ਦੇਖਦਾ ਸੀ, ਚੱਲ ਮੂਹਰੇ ਤਾਂ ਮੈਂ ਲੱਗਦਾ। ਗੇਜੋ ਦਾ ਕੰਡਾ ਕੱਢਤਾ ਕਿਰਚ ਨੇ, ਬੱਬੂ ਨੇ ਉਂਗਲ ਲਾਤੀ।
ਮੈਂ ਨਹੀਂ ਉਂਗਲ ਲਾਈ, ਗਾਣਾ ਚੇਂਜ ਕਰ, ਉਂਗਲ ਤੂੰ ਲਾਈ ਐ।
ਹਾਂ ਆ ਮੈਂ ਕਿਉਂ ਲਾਈ ਆ? ਚੱਲ।
ਗੇਟ ਖੁੱਲਾ ਪਿਆ, ਘਰੇ ਕੋਈ ਦੀਂਦਾ ਹੀ ਨਹੀਂ। ਅੰਗਰੇਜ਼ੋ ਦੇ ਕਿਹੜਾ ਕੋਈ ਜਠੇਰੇ ਆ, ਪਤਾ ਨਹੀਂ ਕਿੱਥੇ ਖੜੀ ਬੈਠੀ ਹੋਊਗੀ। ਉਹਦੀ ਤਾਂ ਉਹ ਗੱਲ ਆ ਕਿ ਜਿਹਨੇ ਲਾਹੀ ਗੱਲੀ ਉਸੇ ਨਾਲ ਉੱਠ ਚੱਲੀ।
ਕੁੜੇ ਆ ਜਾ ਨਸੀਬੋ, ਦੁਪਹਿਰੇ ਦੁਪਹਿਰੇ ਕਿੱਧਰ ਫਿਰਦੀ ਐ?
ਲੈ ਤਾਈ ਮੱਥਾ ਟੇਕਦੇ ਆ।
ਜਿਉਂਦੀ ਵਸਦੀ ਰਹਿ, ਰੱਬ ਵੱਡੀ ਉਮਰ ਕਰੇ। ਇੰਨੇ ਦੁਪਹਿਰੇ
ਆ ਬਸ ਤਾਈ ਇੱਧਰ ਹੀ ਆਈ ਸੀ। ਅੰਗਰੇਜ਼ੋ ਭੈਣ ਤਾਂ ਵੇਖਿਆ ਬਾਹਰ ਤਾਂ ਖੁੱਲਾ ਪਿਆ, ਆਪ ਉਹ ਘਰੇ ਨਹੀਂ ਦਿਸੀ ਮੈਨੂੰ।
ਐ ਨਹੀਂ ਕਰੇ?
ਨਾ ਦੀਂਦਾ ਨੀ ਕੋਈ ਘਰੇ ਤਾਂ।
ਨਹੀਂ, ਉਹ ਕਿਹੜਾ ਖੜਦੀ ਐ ਕਿਤੇ, ਖਬਰਾਂ ਕਿਤੇ ਦੀ ਕਿਤੇ, ਕਿਤੇ ਦੀ ਕਿਤੇ ਤੁਰ ਤੁਰ ਜਾਂਦੀ ਐ। ਤੈਨੂੰ ਪਤਾ।
ਹਾਂ ਇਹ ਤਾਂ ਪਤਾ ਮੈਨੂੰ ਉਹਦਾ।
ਆ ਜਾ ਘਰੇ ਆ ਜਾ, ਚਾਹ ਪਾਣੀ ਪੀ ਲੈ।
ਚੱਲ ਫੇਰ ਆਉਂਗੀ ਤਾਈ, ਫੇਰ ਮਾਰੂੰਗੀ ਗੇੜਾ।
ਆ ਜਾ ਆ ਜਾ, ਕੋਈ ਨਾ, ਠੰਡਾ ਤੱਤਾ ਕੋਈ ਗੱਲਾਂ ਬਾਤਾਂ ਕਰਦੇ ਆ ਨਾਲੇ।
ਚੱਲ ਗੱਲਾਂ ਬਾਤਾਂ ਹੀ ਕਰ ਲਾਂਗੇ, ਠੰਡੇ ਤੱਤੇ ਨੂੰ ਤਾਂ ਕੀ ਹੈ।
ਹੋਰ ਦੱਸ ਕਿਵੇਂ, ਠੀਕ ਹੈ? ਭਾਬੀ ਦੱਸ, ਮੈਂ ਤਾਂ ਕਈ ਦਿਨ ਹੋ ਗਏ ਗੇੜਾ ਹੀ ਨਹੀਂ ਵੱਜਿਆ।
ਠੀਕ,
ਮੇਰੀ ਖੁੰਡੀ ਜੀ ਪਤਾ ਨਹੀਂ ਜਵਾਕਾਂ ਨੇ ਕਿੱਥੋਂ ਸੁੱਟ- ਸਿੱਟਤੀ, ਮੈਥੋਂ ਤੁਰੇ ਹੀ ਨਹੀਂ ਜਾਂਦਾ ਖੁੰਡੀ ਤੋਂ ਬਿਨਾਂ। ਤੇ ਤੂੰ ਦੱਸ ਭਾਗੂ ਕਿਵੇਂ ਰਹਿੰਦਾ ਹੁਣ?
ਬਸ ਠੀਕ ਆ ਤਾਈ, ਤੁਹਾਨੂੰ ਪਤਾ ਹੀ ਆ ਕੰਮ ਵਾਲਾ ਬੰਦਾ, ਉਹੀ ਕੜੀ ਕਹੀ ਉਹੀ ਕਹਾੜਾ, ਹੋਰ ਕੀ ਆ, ਸੁਝਦਾ ਨਹੀਂ ਕੁਛ, ਕਿਤੇ ਜਾਣ ਦਾ ਆਉਣ ਦਾ ਟਾਈਮ ਨਹੀਂ, ਉਹੀ ਕਰਨਾ ਉਹੀ ਖਾਣਾ ਤਾਈ।
ਹਾਂ, ਉਹ ਤਾਂ ਗੱਲ ਠੀਕ ਹੈ, ਕਰਦੇ ਤਾਂ ਉਹੀ ਖਾਂਦੇ ਆ, ਪਰ ਉਹ ਥੋੜੀ ਜਿਹੀ ਨਿਗਾਹ ਰੱਖਿਆ ਕਰ ਕਿਤੇ ਇਹਨਾਂ ਕੁੰਡੇ ਵੈਲੀਆਂ ਤੋਂ ਤਾਂ ਥੋੜਾ ਜਿਹਾ ਬਚਾ ਕੇ ਰੱਖਿਆ ਕਰ।
ਦੇਖੋ ਤਾਈ, ਹੁਣ ਕਹਿਣੀ ਤਾਂ ਮੈਂ ਦਿਨ ਰਾਤ ਰਹਿਣੀ ਆ, ਨਾਲੇ ਉਹ ਤਾਂ ਮੈਥੋਂ ਵੀ ਸਿਆਣੇ ਨੇ, ਬਾਕੀ ਕੀ ਪਤਾ ਲੱਗਦਾ ਜੀ ਇਹੋ ਜਿਹੇ ਬੰਦਿਆਂ ਦਾ ਹਨਾ, ਮਗਰ ਵੀ ਲਾ ਸਕਦੇ ਆਗੇ, ਭਰੋਸਾ ਤਾਂ ਕੋਈ ਨਹੀਂ।
ਹਾਂ, ਉਹ ਬਾਹਲੀ ਬਣੀ ਰਕਮ ਨੇ ਜਿਹੜੇ ਹੁਣ ਮਾੜੇ ਮੋਟੀਆਂ ਸ਼ਰਾਰਤਾਂ ਜਿਹੀਆਂ ਕਰਨੋਂ ਹਟ ਗਏ ਨਾ, ਮੈਨੂੰ ਤਾਂ ਆਪ ਡਰ ਹੀ ਲੱਗਦਾ ਰਹਿੰਦਾ ਵੀ ਮਾਂ ਮੰਗਰੀ ਨਾ ਲੱਗ ਜੇ ਕਿਤੇ ਭਾਗੂ। ਤੂੰ ਹੀ ਉਹਤੇ ਕੰਟਰੋਲ ਕਰ ਸਕਦੀ ਆ। ਹੁਣ ਦੂਰ ਹੈ ਘਰ, ਨਹੀਂ ਤਾਂ ਮੇਰੇ ਵਰਗੀ ਗੇੜਾ ਮਾਰਿਆ, ਹੁਣ ਵੱਜਦਾ ਹੀ ਨਹੀਂ ਗੇੜਾ, ਕੀ ਕਰਕੇ।
ਚੱਲ ਤਾਈ ਤੂੰ ਵੀ ਗੇੜਾ ਗੂੜਾ ਮਾਰ ਲਈ, ਕਿਉਂਕਿ ਵੱਡੇ ਬੰਦੇ ਦੀ ਗੱਲ ਅਲੱਗ ਹੀ ਹੁੰਦੀ ਆ, ਮੇਰੀ ਗੱਲ ਦਾ ਉਹਨਾਂ ਅਸਰ ਨਹੀਂ ਹੁੰਦਾ ਜਿੰਨਾ ਤੁਹਾਡੀ ਦਾ ਹੋਊਗਾ। ਤੁਸੀਂ ਮਾੜਾ ਮੋਟਾ ਤੁਸੀਂ ਵੀ ਕਹਿ ਦਿਓ ਆਪਦੇ ਵੱਲੋਂ।
ਹੋਰ ਨਾ ਆਉਂਗੀ ਮੈਂ ਕਹਿ ਕੇ ਆਉਂਗੀ ਵੀ ਭਾਈ ਆਪਦੇ ਘ- ਘਰ ਕੰਨੀ ਵੇਖੀ ਕਿਤੇ ਦੇਖੀ ਉਹਨਾਂ ਮੰਗਰ ਨਾ ਲੱਗ ਜੇ। ਉਹਨਾਂ ਦੇ ਤਾਂ ਹੁਣ ਸਾਡੇ ਨਹੀਂ ਪੰਗਾ ਪਊਗਾ ਉਹਨਾਂ ਦਾ।
ਕਿਉਂ ਤਾਈ, ਕੀ ਗੱਲ?
ਉਹ ਜ਼ਮੀਨ ਜੀ ਪਿੱਛੇ ਜਿਹੜੀ ਉਹ ਬੁੜੀ ਦੀ ਜ਼ਮੀਨ ਨਹੀਂ ਰੋਕ ਰੱਖੀ ਉਹਨਾਂ ਨੇ, ਤੇ ਉਹ ਭਾਈ ਹੁਣ ਅਸੀਂ ਤਾਂ ਉਹਨਾਂ ਤੋਂ ਲੈਤੀ ਹੈ, ਹੈ ਜਦੋਂ ਲੈਤੀ ਅਸੀਂ ਤਾਂ ਹੁਣ ਕਬਜ਼ਾ ਕਰਾਂਗੇ, ਤੇ ਹੁਣ ਕਬਜ਼ਾ ਉਹ ਕਰੀ ਬੈਠੇ ਨੇ, ਛੱਡਦੇ ਨਹੀਂ।
ਅੱਛਾ।
ਉਹ ਤਾਂ ਠੇਕੇ ਤੇ ਲੈਂਦੇ ਸੀ, ਅਸੀਂ ਤਾਂ ਮੁੱਲ ਲੈਤੀ ਉਹ ਜ਼ਮੀਨ, ਪਰ ਉਹ ਠ- ਛੱਡਦੇ ਨਹੀਂ। ਹੁਣ ਤਾਂ ਅਮ, ਆਪਦੇ ਜਵਾਕਾਂ ਨੂੰ ਕਹਿ ਕੇ ਮੈਂ ਤਾਂ ਹੁਣ ਆਪ ਨਾਲ ਜਾਊਂਗੀ ਕਬਜ਼ਾ ਦਵਾਉਣ, ਤੇ ਹੁਣ ਤਾਂ ਉਹ ਤੋਂ ਦੇਖੀ ਤੂੰ ਉਹਨਾਂ ਨਾਲ ਕੀ ਕੁਛ ਹੁੰਦਾ ਹੈ।
ਚੱਲ ਤਾਈ ਗੌਰ ਜੀ ਰੱਖਿਓ ਫੇਰ ਵੀ, ਲੜਾਈ ਨਾ ਮਾੜਨੀ ਹੁੰਦੀ ਆ, ਉਹੋ ਜਿਹਿਆਂ ਦਾ ਕੀ ਆ ਮਸਟੰਡਿਆਂ ਦਾ, ਕੋਈ ਅੱਗੇ ਨਹੀਂ ਪਿੱਛੇ ਨਹੀਂ ਹਨਾ।
ਚਲ ਮਾੜੀ ਚੰਗੀ ਫੇਰ ਭਾਈ ਐ ਜ਼ਮੀਨ ਵੀ ਨਹੀਂ ਛੱਡੀ ਜਾਂਦੀ ਜਦੋਂ ਥੱਬਾ ਪੈਸਿਆਂ ਦਾ ਲਾਇਆ ਹੈ ਨਾ, ਐ ਫਿਰ ਹੁਣ ਤੋਂ ਉਹਨਾਂ ਤੋਂ ਡਰ ਕੇ ਹੁਣ ਘਰੇ ਤਾਂ ਨਹੀਂ ਬੈਠਿਆ ਜਾਂਦਾ।
ਹਾਂ, ਛੱਡੀ ਤਾਂ ਕਿੱਥੇ ਛੱਡੀ ਤਾਂ ਕਿੱਥੇ ਜਾਂਦੀ ਆ ਤਾਈ, ਛੱਡੀ ਤਾਂ ਇੱਕ ਇੰਚ ਨਹੀਂ ਜਾਂਦੀ ਹੈਗੀ, ਜੇ ਖਣ ਦੇ ਇੰਨੀ ਤਾਂ ਛੱਡਣੀ ਊਈਂ ਔਖੀ ਆ।
ਜਾਂਦੀ ਔਖੀ ਹੈ, ਤੇ ਫਿਰ ਹੁਣ ਡਰ ਕੇ ਵੀ ਨਹੀਂ ਬੈਠ ਸਕਦੇ ਉਹਨਾਂ ਤੋਂ ਵੀ ਘਰੇ ਬ- ਚੂੜੀਆਂ ਪਾ ਕੇ ਬਹਿ ਜਾਈਏ। ਦੇਖੀ ਜਾਊ, ਹੁਣ ਤਾਂ ਦੇਖਾਂਗੀ ਪੰਜੀ ਦਾ ਭੌਂ ਜਿਵੇਂ ਵੀ ਹੋਇਆ ਕਰਾਂਗੇ। ਤੇ ਮਾੜਾ ਬਸ ਤੂੰ ਭਾਗੂ ਨੂੰ ਸਮਝਾ ਕੇ ਰੱਖ, ਉਹਨਾਂ ਦੇ ਮਗਰ ਨਾ ਲੱਗੀ ਬਸ।
ਚੱਲ ਕੋਈ ਨੀ ਤਾਈ, ਮੈਂ ਵੀ ਸਮਝਾਉਂਗੀ ਤੇ ਤੂੰ ਵੀ ਗੇੜਾ ਫੇੜਾ ਮਾਰਦੀ ਰਿਹਾ ਕਰ।
ਆਉਂਗੀ ਆਉਂਗੀ ਮੈਂ ਜ਼ਰੂਰ ਆਉਂਗੀ। ਲੈ ਮੈਂ ਚਾਹ ਤਾਂ ਬਣਾਉਣੀ ਹੈ ਥੋੜੀ ਬਹੁਤ।
ਨਾ ਬਸ ਤਾਈ,
ਚੱਲ ਚਾਹ ਤਾਂ ਨਹੀਂ ਪੀਂਦੀ, ਗਰਮੀ ਹੈ, ਠੰਡਾ ਬਣਾ ਲਿਆਉਂਦੀ ਹੈ ਥੋੜਾ ਜਿਹਾ।
ਨਾ ਨਾ ਬਸ ਤਾਈ, ਜਿਉਂਦੀ ਵਸਦੀ ਰਹਿ। ਹੁਣ ਮੈਂ ਜਾਨੀ ਆ ਤਾਈ, ਤੂੰ ਮਾਰ ਲਈ ਗੇੜਾ।
ਚੱਲ ਚੰਗਾ, ਸਿੱਧੀ ਜਾਈ ਹੁਣ।
ਚੰਗਾ ਤਾਈ। ਦਿਸ ਜਾਣ ਮੈਨੂੰ ਆ ਫਿਰਦੇ ਨੇ ਬੇੜੀ ਬੈਠੀ ਵਾਲੇ।
ਕੀ ਮੰਤਰ ਜੇ ਪੜਦਾ ਵੇ?
ਹੈ ਮਰੀ ਨਹੀਂ ਤੂੰ।
ਮਰੀ ਨੀ ਤੂੰ।
ਸੁਆ
ਬੇ ਮੈਨੂੰ ਮਾਰਨ ਵਾਲਾ ਕੌਣ ਆ ਵੇ? ਆਹ ਕੀ ਮੰਤਰ ਜੇ ਪੜਦਾ?
ਪਹਿਲਾਂ ਦਿਖਾ, ਹੱਥ ਲਾਉਣ ਦੇ ਮੈਨੂੰ, ਤੂੰ ਸਹੀ ਆ?
ਬੇ ਵੱਧ ਨਿਕਲੀ ਵਾਲਿਓ, ਤੁਹਾਡੇ ਲੜ ਜੇ ਕਾਲਾ ਨਾਗ, ਤੁਹਾਡੇ ਦੋ ਮੂੰਹਾਂ, ਮਰ ਜਾਓ ਤੁਸੀਂ ਇਹੋ ਜੇ।
ਮਰਿਆ ਤੋਂ ਛੱਟੀਆਂ ਚੱਕਦੇ ਆ।
ਬੇ ਜਿਉਂਦੀ ਆ ਮੈਂ, ਜਿਉਂਦੀ ਆ, ਜਿਉਂਦੀ ਆ ਮੈਂ।
ਸੱਚਿਓ?
ਸੱਚੀਓ ਨਾਲੇ ਨਾ ਸਿੱਧੇ ਹੋ ਕੇ, ਸਿੱਧੇ ਹੋ ਕੇ ਖੜ ਜਾਓ ਇੱਥੇ, ਨਹੀਂ ਤਾਂ ਨਾ ਮੈਂ ਦੇਖ ਲਓ ਤੁਹਾਡੇ ਮੈਂ ਗਾਹ ਪਾ ਦੂੰਗੀ, ਮੇਰਾ ਭਾਈ ਵੀ ਜਾਣ ਵਾਲਾ।
ਉਹ ਤੇਰਾ ਭਾਈ ਤਾਂ ਆਉਣ ਵਾਲਾ, ਕਿਰਚ ਦਾ ਕਹਿੰਦਾ ਲਮਕਾਤੀ ਪੁੜਪੜੀ ਚੜਾ ਕੇ ਤੇਰੇ ਵੱਜੀ ਸੀ।
ਇਹ ਤਾਂ ਚੰਗੀ ਭਲੀ ਬੈਠੀ ਆ, ਉਹ ਲਹੂ ਤਾਂ ਹੈ ਨਹੀਂ।
ਓਏ ਆ ਫਿਰ ਤੂੰ ਉੱਪਰ ਦੱਸ।
ਵੇ ਤੁਹਾਡਾ ਬੇੜਾ ਬਹਿ ਜੇ।
ਹਾਂ,
ਵੇ ਤੁਸੀਂ ਅੱਜ ਮੇਰੇ ਤੋਂ ਅਮਲੀ ਮਰਵਾ ਦੇਣਾ ਸੀਗਾ।
ਉਹ ਕਹਿੰਦਾ ਮੈਂ ਮਾਰਤੀ।
ਉਹ ਤਾਂ ਮਾਰ ਕੇ ਉਹ ਡਰਾਦਾ ਸਾਨੂੰ।
ਇੱਕ ਤਾਂ ਮੈਨੂੰ ਪਤਾ ਲੱਗ ਗਿਆ, ਉਂਗਲਾਂ ਤਾਂ ਫਿਰ ਅਮਲੀ ਨੂੰ ਤੁਸੀਂ ਲਾਈਆਂ ਸੀ।
ਨਾ ਨਾ ਅਸੀਂ
ਨਾ ਨਾ ਗੇਜੋ, ਸਾਨੂੰ ਤਾਂ ਰਾਹ 'ਚ ਮਿਲਿਆ ਸੀ। ਹੁਣ ਕਹਿੰਦਾ ਮੈਥੋਂ ਪਾਪ ਹੋ ਗਿਆ, ਗੇਜੋ ਮਾਰਤੀ ਮੈਂ। ਅਸੀਂ ਕਿਉਂ ਉਂਗਲ ਲਾਵਾਂਗੇ, ਸਾਡਾ ਕਿਹੜਾ ਤੇਰੇ ਨਾਲ ਬੈਰ ਆ?
ਵੇ ਤੁਸੀਂ ਤਾਂ ਮੇਰਾ ਘਰ ਪੱਟਤਾ ਸੀ, ਹੈ ਜਿਹੋ ਜਿਹਾ ਉਹ ਹੈਗਾ, ਚੱਲ ਤੁਰੇ ਫਿਰਦੇ ਬੱਕਰੀਆਂ ਦੇ ਮਗਰ। ਵੇ ਮੈਂ ਮਾਰ ਦੇਣਾ ਸੀ ਅੱਜ ਉਹ, ਤਿੰਨ ਤਾਂ ਉਹਦੀਆਂ ਪਸਲੀਆਂ ਟੁੱਟ ਗਈਆਂ ਹੈ, ਨਾਲੇ ਉਹ ਦੇਖ ਲਓ ਮੋਢਾ ਤਾਰੀ ਫਿਰਦਾ। ਵੇ ਤੁਸੀਂ ਮੇਰੇ ਤੋਂ ਮਰਵਾ ਦੇਣਾ ਸੀ, ਇੰਨਾ ਕੁੱਟਿਆ ਮੈਂ।
ਅਸੀਂ ਕੀ ਮਰਵਾ ਦੇਣਾ ਸੀ? ਤੂੰ ਵੀਹ ਘਰ ਪੱਟਦੀ ਆ, ਤੇਰੇ ਕਿਸੇ ਨੇ ਉਂਗਲ ਲਾਤੀ ਹੋਊਗੀ।
ਵੇ ਚੱਕ ਕੇ ਡਾਂਗ ਮੇਰੇ ਦਿਵਾਲੇ ਹੋ ਗਿਆ, ਕਹਿੰਦਾ ਸਾਰਾ ਦਿਨ ਫਿਰਦੀਆਂ ਨਾਲੇ ਕੁੰਡੇ ਹੋਰਾਂ ਨਾਲ ਲੈਣੀਆਂ ਪੰਗੇ।
ਹਾਂ ਹਾਂ,
ਫਿਰ ਮੈਂ ਉੱਥੋਂ ਹੀ ਹਿਸਾਬ ਲਾ ਲਿਆ ਵੀ ਇਹ ਤੂੰ ਤੁਹਾਡਾ ਬੇੜਾ ਬੈਠਾ ਹੈਗਾ ਆ, ਤੁਸੀਂ ਮਰੇ ਹੋ ਤੁਸੀਂ।
ਨਾ ਨਾ ਅਸੀਂ ਤਾਂ ਕਹਿਆ ਨਹੀਂ ਕਿ ਅੰਗਰੇਜ਼ੋ, ਅਸੀਂ ਤਾਂ ਸੌ ਖਾ ਲੈਣੇ ਤੇਰੀ।
ਅਸੀਂ ਨਹੀਂ ਕੁਛ ਕਿਹਾ ਗੇਜੋ, ਤੇਰੀ ਸਹੁੰ ਬਸ ਮੈਨੂੰ ਤਾਂ।
ਹਾਂ
ਬਈ ਮੇਰੀ ਸਹੁੰ ਤਾਂ ਦੋਨੇ ਪਾਸੇ ਮੈਨੂੰ ਹੀ ਮਾਰੀ ਜਾਂਦੇ ਹੋ, ਮੈਨੂੰ ਹੀ ਮਾਰੀ ਜਾਂਦੇ ਹੋ। ਨਾ ਮੇਰੀ ਸਹੁੰ ਕਾਹਤੋਂ ਖਾਂਦੇ ਹੋ ਬਈ?
ਮੇਰੀ ਗੱਲ ਸੁਣ ਲੈ, ਜਦੋਂ ਮੈਨੂੰ
ਸਹੁੰ ਖਾਓ ਆਪਦੀ ਮਾਂ ਦੀ, ਆਪਦੀ ਭੈਣ ਦੀ। ਹਾਂ
ਹੈ ਨਹੀਂ, ਦੋਨੇ ਹੀ ਨਹੀਂ ਹੈਗੀਆਂ।
ਮੇਰੀ ਬਾਬਾ ਮਰ ਗਈ ਸੀ,
ਚੱਲ ਕੋਈ ਨਾ, ਹੌਸਲਾ ਰੱਖ।
ਮਰ ਗਈ ਸੀ।
ਮੇਰੀ ਗੱਲ ਸੁਣ ਲੈ, ਜਦੋਂ ਨਾ ਕਿਰਚ ਨੇ ਮੈਨੂੰ ਆਖਿਆ ਵੀ ਗੇਜੋ ਮਾਰਤੀ, ਸਹੁੰ ਲੱਗੇ ਮੇਰਾ ਤਾਂ ਸੀਤ ਨਿਕਲ ਗਿਆ, ਮੈਂ ਇੰਨੀ ਸੋਹਣੀ ਸਾਡੀ ਮਾਰਤੀ।
ਮੈਂ ਤਾਂ ਰੋਟੀ ਨਹੀਂ ਖਾਧੀ ਉਸ ਤਾਂ ਤੜਕੇ ਦੀ, ਹੁਣ ਜਾ ਕੇ ਖਾਊਂਗਾ ਉੱਠ।
ਹਾਂ, ਹੁਣ ਸਾਨੂੰ ਖੁਸ਼ੀ ਹੈ ਵੀ ਗੇਜੋ ਜਿਉਂਦੀ ਆ ਤੇਰੇ ਪਿੰਡ ਤੇਰੇ
ਬੇ ਜਾਂ ਬਚ ਕੇ ਨਿਕਲ ਜਾਓ, ਨਿਕਲ ਜਾਓ, ਵਗ ਜਾਓ। ਹਾਂ ਕਿਉਂ ਮੇਰਾ ਦਿਮਾਗ ਖਰਾਬ ਕਰਦੇ ਹੋ? ਤੁਹਾਨੂੰ ਪਿੰਡ 'ਚ ਹੋਰ ਕੋਈ ਇੱਥੇ ਹੁੰਦਾ ਨਹੀਂ?
ਇਹ ਤੇ ਸੱਚੀ ਜਿਉਂਦੀ। ਹਾਂ, ਜਿਉਂਦੀ ਆ ਸੱਚੀ।
ਸੱਚੀ ਮੁੱਚੀ ਦੀ
ਵੇ ਜਿਉਂਦੀਆਂ ਹੁਣ ਪਤਾ ਲੱਗ ਗਿਆ, ਜਿਉਂਦੀਆਂ ਹੁਣ ਪਤਾ ਲੱਗ ਗਿਆ ਜਿਉਂਦੀਆਂ।
ਨਾ ਲਾ ਚੰਗਾ ਕਿ ਘਰੇ ਵਗ ਜਾ, ਵਗ ਜਾ ਘਰੇ ਬਸ।
ਹਾਂ ਤੇ ਹੋਰ ਤੁਹਾਨੂੰ ਕੋਈ ਕੰਮ ਨਹੀਂ ਲੋਕਾਂ ਦੇ ਘਰ ਪੱਟਣ ਤੋਂ ਬਿਨਾਂ?
ਗਿੱਜੋ, ਇਹ ਗੱਲ ਤੇਰੇ ਤੇ ਵੀ ਲਾਗੂ ਹੁੰਦੀ ਆ, ਤੂੰ ਨੀ ਪੜਦੀ।
ਤੇਰਾ ਵੀ ਸੇਮ ਕੰਮ ਹੀ ਅੰਗਰੇਜ਼ੋ,
ਬੇ ਮੈਂ ਤਾਂ ਇੱਧਰਲੀ ਗੱਲ ਇੱਧਰ ਹੀ ਪਹੁੰਚਾਉਣੀ ਆ, ਆ ਤੁਸੀਂ ਘਰ ਪੱਟਦੇ ਹੋ।
ਘਰ ਬਸਾਉਣੇ ਵੀ ਅੰਗਰੇਜ਼ੋ ਸੀ।
ਬੜਾ ਅਮਲੀ ਨੇ ਗੱਪ ਮਾਰਿਆ, ਕਹਿੰਦਾ ਲੈ ਪੁੜਪੜੀ 'ਚ ਮਾਰੀ, ਇਹ ਤਾਂ ਪੁੜਪੜੀ 'ਚ ਮਹਿੰਦੀ ਲਾਈ ਫਿਰਦੀ ਆ।
ਵੇ ਤੈਨੂੰ ਕੀ ਦੱਸਾਂ, ਵੇ ਤੈਨੂੰ ਕੀ ਦੱਸਾਂ ਬੇੜੀ ਬੈਠੀ ਵਾਲਿਆ, ਪਿੰਡ 'ਚ ਏਡੀ ਵੱਡੀ ਗੱਲ ਹੋ ਗਈ ਆ, ਫਿਰਦਾ ਰਹਿਣਾ ਤੈਨੂੰ ਪਤਾ ਵੀ ਲੱਗਦਾ ਕਾਸੇ ਦਾ।
ਹਾਂ, ਕੀ ਹੋ ਗਈ? ਉਹ ਕੀ ਹੋ ਗਈ?
ਵੇ ਉਹ ਬਾਹਰਲੇ ਘਰ ਵਾਲਿਆਂ ਦਾ ਮੁੰਡਾ, ਵੇ ਉਹਨਾਂ ਦੀ ਬਹੂ ਭਜਾ ਕੇ ਲੈ ਗਿਆ, ਵੇ ਸਾਡੇ ਗੁਆਂਢੀਆਂ ਦੀ ਵੀ ਦੋ ਜਵਾਕਾਂ ਦੀ
ਹਾਂ,
ਆ ਬਹੂਆਂ ਵੀ ਹਰੇਕ ਨਾਲ ਭੱਜਦੇ ਨੇ, ਮੇਰੇ ਨਾਲ ਪਤਾ ਨਹੀਂ ਕਿਉਂ ਨੀ ਤੂੰ ਭਾਈ ਦੀ।
ਮਾਂ।
ਉਹ ਤੇਰੀ ਸ਼ਕਲ ਹੀ ਬਾਂਦਰ ਵਰਗੀ ਆ।
ਉਹ ਬਾਂਦਰ ਕਦੇ ਹੁੰਦੇ
ਵੇ ਤੇਰੇ ਨਾਲ ਗਧੀ ਨਾ ਭੱਜੇ, ਬਹੂ ਦੀ ਗੱਲ ਕਰਦਾ।
ਹਾਂ ਹਾਂ, ਮੇਰੇ ਨਾਲ ਤਾਂ ਭਾਵੇਂ ਹੈਗੀ ਆ ਗੱਲ।
ਗਦੀ ਤਾਂ ਤੇਰੇ ਘਰ ਆ ਵੀ ਨਾ ਬੱਕਰੀਆਂ
ਵੇ ਜਾ ਵਗ ਜਾਓ ਕਿਸੇ ਪਾਸੇ, ਮਰ ਜਾਓ ਕਿਸੇ ਪਾਸੇ, ਢਹਿ ਜਾਣੇ। ਐਡੀ ਤੁਹਾਨੂੰ ਮੈਂ ਖਬਰ ਸੁਣਾਤੀ, ਹਜੇ ਕਹਿੰਦੇ
ਆ ਗਦੀਆਂ
ਤੂੰ ਹੀ ਭਾਬੀ, ਤੂੰ ਭਾਵੇਂ ਦਵਾਈ ਲੈਣ ਗਈ, ਉਹ ਕਿੱਡੀ ਗੱਲ ਜੋੜਤੀ, ਸਾਨੂੰ ਨਾ ਪਤਾ ਲੱਗੇ ਪਿੰਡ 'ਚ।
ਅੰਗਰੇਜ਼ੋਂ ਐ ਫਿਰਦੀ ਆ।
ਹਾਂ,
ਮਿੰਟ 'ਚ ਜੋੜਤੀ।
ਬੇ ਵਗ ਜਾ ਵਗ ਜਾ, ਕਿਉਂ ਮੇਰਾ ਦਿਮਾਗ ਖਾਧਾਗਾ? ਮੈਨੂੰ ਪਤਾ ਨਹੀਂ ਮੈਂ ਇੱਧਰ ਜਾਂਦੀ ਸੀ ਕਿ ਮੈਂ ਇੱਧਰ ਜਾਂਦੀ ਸੀ।
ਐਂ ਜਾਣਾ ਅਸੀਂ ਤਾਂ ਐਂ ਜਾਣਾ, ਵਗ ਜਾ, ਇੱਧਰ ਜਾਂਦੀ ਸੀ, ਇੱਧਰ ਇੱਧਰ।
ਤੂੰ ਮੂਹਰੇ ਫਾੜਕ ਲਾ ਕੇ ਖੜ ਗਈ।
ਬੇ ਮੈਂ ਤਾਂ ਤੁਹਾਨੂੰ ਹੀ ਭਾਲਦੀ ਸੀਗੀ। ਹਾਂ, ਤੁਹਾਨੂੰ ਹੀ ਭਾਲਦੀ ਸੀ ਮੈਂ ਤਾਂ। ਬੇੜੀ ਬੈਠੀ ਵਾਲਿਆਂ ਨੇ ਅਮਲੀ ਦਾ ਕੁੰਡਾ ਕਰਾਤਾ ਸੀ ਮੇਰੇ ਤੋਂ। ਹਾਂ, ਉਹ ਤਿੰਨ ਪਸਲੀਆਂ ਟੁੱਟ ਗਈਆਂ ਤੁਹਾਡੇ ਫੁੱਫੜ ਦੀਆਂ, ਉਹ ਠੀਕ ਕਰਾ ਲਿਓ ਉਹਦੀਆਂ, ਨਾਲੇ ਮੋਢਾ ਤਾਰਿਆ ਪਿਆ।
ਬਾਗੀ ਬਾਗੀ, ਮੇਰੀ ਗੱਲ ਸੁਣ ਲਾ ਕੁੱਤਾ, ਮੈਨੂੰ ਤੇਰਾ ਤਾਂ ਹੈ ਨਹੀਂ ਸੀ ਸਾਲਾ, ਉਹ ਕਰਚੇ ਜੇ ਨੂੰ ਤੂੰ ਕਹਿੰਦਾ ਸੀ ਉਹ ਤਾਂ ਗੱਪ ਹੀ ਮਾਰ ਗਿਆ ਓਏ।
ਉਹ ਉਸ ਤਾਂ ਤੇਰੇ ਮੈਨੂੰ ਫਿਸ ਭਰਾਖੀ ਨਿਕਲ ਜਾਵਾਂ ਉਹ।
ਉਹ ਤੇਰੇ ਵਾਂਗੂ ਨਿਕਲਿਆ, ਮੈਂ ਤਾਂ ਭੈਣ ਦਾ ਡੀਸੀ ਨਾਲ ਗੱਲ ਐਸਐਸਪੀ ਨਾਲ ਕਰਦਾ ਫਿਰਦਾ ਸੀ। ਚੱਲ ਉਹਦੇ ਕੋਲੇ ਚੱਲ, ਉਹਦਾ ਲਈਏ ਬਦਲਾ।
ਹਾਂ, ਹੋਰ
ਸਾਲਿਆ ਪੁਰਪੜੀ ਪੱਟਣ ਵਾਲੇ ਦਾ ਤਿੰਨ ਪਸਲੀਆਂ ਆਪਦੀਆਂ ਤੇਰਾ ਕਹਿੰਦਾ ਆਪਾਂ ਨੂੰ ਕਹਾ ਗਿਆ ਫੁੱਫੜ।
ਔਰ ਚਾਰ ਪੰਜ ਛੱਟੀਆਂ ਮੇਰੇ ਮਾਰ ਗਈ।
ਚੱਲ।
ਕਸੀਏ ਜਿਹਨੂੰ ਵੀ ਜਰ ਲੱਗੀ ਪਈ ਹੈਗੀ। ਚੱਲ ਦੋ ਹੀ ਕਿਆਰੇ ਆ ਗੁੱਡਣ ਵਾਲੇ, ਜਦੋਂ ਮਾੜਾ ਜਿਹਾ ਚੱਲ ਪਿਆ ਵਾਹਣ ਚ ਭੇਲਾ ਜੀ ਜਰ ਜੁਰ ਜੀ। ਚੰਗਾ ਨਸੀਬ ਕਰੇ, ਦੋ ਕੁ ਕਿਆਰੇ ਸੀਗੇ ਗੁੱਡਣ ਵਾਲੇ ਤੇ ਮੈਂ ਗੁੱਡਿਆ ਮਾਂ ਖੇਤ ਜਾਇਆ ਮਾਂ।
ਕਦੋਂ ਘੁੰਮੜੇ ਆਉਂਗੇ ਤੁਸੀਂ ਖੇਤੋਂ?
ਉਹ ਲੈ ਅਜੇ ਗਿਆ ਤਾਂ ਹੈ ਨਹੀਂ ਮੈਂ, ਪਹਿਲੇ ਹੀ ਮੁੜਨ ਦਾ ਸਵਾਲ ਕਰਤਾ। ਕਿਵੇਂ ਕਿ ਕੁਛ ਦੁਖਦਾ ਰੱਖਦਾ ਹੈ?
ਨਾ ਦੁੱਖ ਨਾ ਤਾਂ ਕੀ ਹੈ ਜੀ, ਬਸ ਹੁਣ ਚਿੱਤ ਜਿਹਾ ਡਰਿਆ ਪਿਆ, ਐਂ ਜੇ ਲੱਗੀ ਜਾਂਦਾ ਜਿਵੇਂ ਕੁਛ ਬੁਰਾ ਹੋਣ ਵਾਲਾ ਹੋਵੇ।
ਉਹ ਨਹੀਂ ਨਹੀਂ, ਐਂ ਬੁਰਾ ਕਿਉਂ ਹੋਊਗਾ, ਤੂੰ ਵੀ ਸੋਚੀ ਜਾਨੀ ਹੈਗੀ, ਬਾਹਲਾ ਮਨ ਡਰਦਾ ਤੇਰਾ ਵੀ।
ਇੱਕ ਨਾ ਬਸ ਐਂ ਜੇ ਹੋ ਜਾਂਦਾ ਵੀ ਮੀਂਹ ਕਣੀ ਦਾ ਟਾਈਮ, ਹੁਣ ਮੀਂਹ ਪੈਣ ਲੱਗ ਗਏ ਆ, ਕਿਤੇ ਛੱਤਾਂ ਹੀ ਨਾ ਡਿੱਗ ਜਾਣ ਆਪਣੀਆਂ।
ਇਹ ਤਾਂ ਗੱਲ ਠੀਕ ਹੈ ਤੇਰੀ, ਪਰ ਜੇ ਮੀਂਹ ਕਣੀ ਨਾ ਪਊ ਫਿਰ ਫਸਲਾਂ ਕਿਵੇਂ ਹੋਣਗੀਆਂ? ਹੁਣ ਤੂੰ ਐਂ ਲਾ ਲਾ, ਦੋ ਤਿੰਨ ਕਿਆਰੇ ਹੈਗੇ ਆਪਣੇ ਨਰਮੇ ਦੇ, ਬੂਟੇ ਐਂ ਟੈਂ ਟੈਂ ਕਰਦੇ ਨੇਗੇ। ਜਦੋਂ ਵਧੀਆ ਮੌਸਮ ਹੋ ਜੇ ਨਾ, ਦੋ ਤਿੰਨ ਕਿਆਰਿਆਂ ਚੋਂ ਕਿੱਲੇ ਜਿੰਨੀ ਫਸਲ ਨਿਕਲ ਆਉਂਦੀ ਹੈ।
ਇਹ ਤਾਂ ਗੱਲ ਤੁਹਾਡੀ ਠੀਕ ਆ, ਗੱਲਾਂ ਤਾਂ ਦੋਨੋਂ ਨੇ ਜੀ, ਨਾ ਮੀਂਹ ਵੀ ਨਾ ਸਰੇ, ਫਿਰ ਇਹਨਾਂ ਦੀ ਫਿਕਰ ਹੋ ਜਾਂਦੀ ਹੈ। ਚੱਲ ਕੋਈ ਨਾ, ਜਦੋਂ ਗੁੰਜਾਇਸ਼ ਪਈ ਆਪਾਂ ਇਹਨਾਂ ਦੀਆਂ ਛੱਤਾਂ ਹੀ ਬਦਲ ਦਾਂਗੇ।
ਉਹ ਛੱਤਾਂ ਬਦਲ ਦਿਆਂਗੇ ਐਤਕੀ ਤਾਂ ਕੋਈ ਗੱਲ ਨਹੀਂ। ਕੁਛ ਤਾਂ ਆਏਗਾ ਵੀ ਚੱਲ ਆਪਣੇ ਵਧੀਆ ਹੋ ਜੂ ਨਰਮਾ, ਕੁਛ ਪੈਸੇ ਆਪਾਂ ਫੜ ਲਾਂਗੇ ਬਾਣੀਆਂ ਤੋਂ। ਬਾਕੀ ਚੱਲ ਕੁੰਡੇ ਹੋਰਾਂ ਨੇ ਵਧੀਆ ਮਦਦ ਕਰਤੀ, ਉਧਰੋਂ ਵੀ ਆਪਾਂ ਨੂੰ ਉਹ ਬਾਣ ਚੋਂ ਦੋ ਪੈਸੇ ਬਣਨਗੇ।
ਚੱਲ ਕੋਈ ਨੀ, ਫੇਰ ਵੀ ਨਾ ਉਹਨਾਂ ਤੇ ਬਾਹਲਾ ਭਰੋਸਾ ਨਾ ਕਰਿਓ, ਮੈਨੂੰ ਤਾਂ ਪਤਾ ਨਹੀਂ ਕਿਉਂ ਉਹਨਾਂ ਤੇ ਭਰੋਸਾ ਨਹੀਂ ਹੁੰਦਾ।
ਉਹ ਤੇਰਾ ਮਨ ਨਾ ਊਂ ਹੀ ਡਰਿਆ ਪਿਆ ਹੈਗਾ, ਅਸਲ ਦੇ ਵਿੱਚ ਕਸੂਰ ਤੇਰਾ ਵੀ ਨਹੀਂ। ਜਦੋਂ ਅਗਲੇ ਆਇਆਂ ਨੀ ਪੜੱਕੇ ਘਰੀ ਆ ਜਾਂਦੇ ਨੇਗੇ, ਉਦੋਂ ਫਿਰ ਥੋੜਾ ਜਿਹਾ ਮਨ ਤਾਂ ਡਰਦਾ ਹੈਗਾ। ਪਰ ਬੰਦੇ ਉਹ ਸੁਧਰ ਗਏ ਹੁਣ। ਆਪਾਂ ਨੂੰ ਦੇਖ ਕਿੱਲਾ ਬਾਣ ਦਾ ਵਿਚਾਰਿਆਂ ਨੇ ਐਂ ਬਜਾਤਾ, ਕੋਈ ਹਿੱਸਾ ਨਹੀਂ ਲੈਂਦੇ ਆਪਾਂ ਤੋਂ, ਠੇਕਾ ਨਹੀਂ ਲੈਂਦੇ। ਬਸ ਐਂ ਕਹਿਤਾ ਵੀ ਚੱਲ ਜਿਹੇ ਜੀ ਫਸਲ ਹੋਈ, ਜਿੰਨਾ ਤੇਰਾ ਮਾਜਨਾ ਹੋਇਆ ਕਹਿੰਦੇ ਉਨੇ ਤੂੰ ਪੈਸੇ ਕਟਾ ਦੇ। ਫਿਰ ਹੋਰ ਬੰਦਾ ਹੁਣ ਇਹਦੇ ਉੱਤੇ ਕੀ ਕਰਦੇ?
ਚਲੋ ਕੋਈ ਨੀ, ਫਿਰ ਮਾਰਿਓ ਗੇੜਾ, ਪਰ ਆ ਜਾਓ ਟਾਈਮ ਨਾਲ। ਮੈਨੂੰ ਨਾ ਹਨੇਰੇ ਸਵੇਰੇ ਇੱਥੇ ਡਰ ਜਾ ਲੱਗਦਾ ਵਾ, ਹਨੇਰਾ ਨਾ ਕਰਿਓ ਬਾਹਲਾ।
ਨਹੀਂ, ਹਨੇਰਾ ਨਹੀਂ ਕਰਦਾ। ਊਂ ਤਬੀਅਤ ਠੀਕ ਹੈ ਤੇਰੀ?
ਮੈਂ ਜਮਾਂ ਠੀਕ ਹਾਂ ਜੀ, ਬਸ ਆਹੀ ਗੱਲ ਸੀ ਮੇਰੇ ਦਿਲ 'ਚ, ਮੈਂ ਤੁਹਾਨੂੰ ਦੱਸਤੀ ਵੀ ਮਨ ਜਿਹਾ ਡਰਿਆ ਪਿਆ।
ਚੱਲ ਕੋਈ ਨਹੀਂ, ਕਈ ਵਾਰੀ ਨਾ ਮਨ ਦਾ ਵਹਿਮ ਹੁੰਦਾ ਹੈਗਾ, ਤੂੰ ਫਿਕਰ ਨਾ ਕਰ। ਕੋਈ ਨਹੀਂ, ਦੋ ਕੁ ਕਿਆਰੀ ਨੇਗੇ, ਠੀਕ ਹੈ? ਮੈਂ ਗੁੱਡ ਕੇ ਤੇ ਛੇਤੀ ਆ ਜੂ ਟਾਈਮ ਨਾਲ।
ਚਲ ਠੀਕ ਆ, ਕੋਈ ਨਹੀਂ, ਮਾਰਿਆ ਗੇੜਾ।
ਹਾਂ ਚੱਲ ਕੋਈ ਨਹੀਂ, ਰੱਖੀ ਧਿਆਨ ਆਪਦਾ। ਇਹ ਵੀ ਕਮਲ ਜੀ ਬੜਾ ਡਰਦੀ ਹੈ, ਉਹੀ ਫਿਕਰ ਕਰਨ ਲੱਗ ਜਾਂਦੀ ਹੈ।
ਪਤਾ ਨਹੀਂ ਜੈ ਖਾਣੇ ਦਾ ਕੀ ਬੁਰਾ ਦਿਖਾਈ ਦੇ ਰੱਖਿਆ, ਹੁਣ ਚਿੱਤ ਜਾ ਹੋਇਆ ਪਿਆ ਸੱਚੀ ਵੀ ਪਤਾ ਨਹੀਂ ਕੀ ਹੋ ਜਾਊਗਾ। ਚੱਲ ਪਰਮਾਤਮਾ, ਤੇਰੇ ਤੇ ਡੋਰੀਆਂ ਨੇ, ਤੇਰੇ ਤੇ ਭਰੋਸਾ ਹੈ। ਮਿਹਰ ਕਰੀ ਵਾਹਿਗੁਰੂ ਜੀ।